ਕਿ ਘਾਟਾਂ ਤੇ ਆਸਥਾ ਦਾ ਸੈਲਾਬ ਉਮੜਿਆ ਹੈ। 36 ਘੰਟਿਆਂ ਦਾ ਨਿਰਜਲਾ ਵਰਤ ਪੂਰਾ ਹੋਇਆ ਹੈ ਔਰ ਛਠ ਦੇ ਆਖਰੀ ਦਿਨ ਦੱਸਦੇ ਕਿ ਚੜ੍ਹਦੇ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਵੱਖੋ-ਵੱਖ ਥਾਈਂ ਤੋਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਔਰ ਸਵੇਰ ਵੇਲੇ ਤੋਂ ਹੀ ਤੜਕੇ ਹੀ ਕਰੀਬ ਜਿਹੜੀਆਂ ਮਹਿਲਾਵਾਂ ਨੇ ਉਹ ਪਹੁੰਚ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਹੜਾ ਹੈ ਅਰਘ ਦੇ ਕੇ ਉਹ ਆਪਣਾ ਵਰਤ ਪੂਰਾ ਕਰ ਸਕਣ। ਦੱਸਦੇ ਕਿ ਛਠ ਤਿਉਹਾਰ ਨੂੰ ਸਭ ਤੋਂ ਔਖੇ ਵਰਤਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਨੂੰ ਲੋਕ ਆਸਥਾ ਦਾ ਮਹਾਪਰਵ ਵੀ ਕਹਿੰਦੇ ਨੇ। ਤਾਂ 4 ਦਿਨ ਯਾਨੀ ਕਿ 36 ਘੰਟੇ ਤੱਕ ਨਿਰਜਲਾ ਵਰਤ ਰੱਖਿਆ ਜਾਂਦਾ ਹੈ। ਪਾਣੀ ਵੀ ਇਸ ਦੇ ਵਿੱਚ ਨਹੀਂ ਪੀਣਾ ਹੁੰਦਾ 36 ਘੰਟੇ ਤੱਕ। ਆਪਣੇ ਆਪ 'ਚ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿੰਨਾ ਔਖਾ ਇਹ ਵਰਤ ਹੋਏਗਾ। ਤਾਂ ਛਠ ਤਿਉਹਾਰ ਦਾ ਪਹਿਲਾ ਦਿਨ ਨਹਾਈ ਖਾਈ ਦੇ ਨਾਲ ਸ਼ੁਰੂ ਹੁੰਦਾ ਹੈ, ਦੂਜੇ ਦਿਨ ਖਰਨਾ, ਤੀਜੇ ਦਿਨ ਸੰਧਿਆ ਅਰਘ ਅਤੇ ਚੌਥੇ ਦਿਨ ਚੜ੍ਹਦੇ ਸੂਰਜ ਨੂੰ ਅਰਘ ਦੇ ਨਾਲ ਵਰਤ ਜਿਹੜਾ ਹੈ ਉਹ ਪੂਰਾ ਕਰਨਾ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਪੂਰੀਆਂ ਰੌਣਕਾਂ ਘਾਟਾਂ ਤੇ ਜਿਹੜੀਆਂ ਨੇ ਵੱਖੋ-ਵੱਖ ਥਾਈਂ ਨਜ਼ਰ ਆ ਰਹੀਆਂ ਨੇ, ਫਿਰ ਭਾਵੇਂ ਪੰਜਾਬ ਦੇ ਵੱਖੋ-ਵੱਖ ਹਿੱਸੇ ਹੋਣ ਜਾਂ ਫਿਰ ਚੰਡੀਗੜ੍ਹ ਹੋਵੇ, ਹਰਿਆਣਾ ਹੋਵੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਬਿਹਾਰ ਦਾ ਖਾਸ ਤੌਰ ਤੇ ਇਹ ਮੁੱਖ ਪਰਵ ਹੈ ਔਰ ਬਿਹਾਰ ਦੇ ਨਾਲ ਨਾਲ ਯੂਪੀ ਜਿਹੜਾ ਹੈ ਕੁਝ ਇਲਾਕਿਆਂ ਦੇ ਵਿੱਚ, ਯੂਪੀ ਦੇ ਵਿੱਚ ਵੀ ਇਹ ਤਿਉਹਾਰ ਉੱਥੋਂ ਦੇ ਲੋਕਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਹਾਲਾਂਕਿ ਹੁਣ ਗੱਲ ਕੀਤੀ ਜਾਵੇ ਤਾਂ ਬਿਹਾਰ ਤੋਂ ਬਹੁਤ ਸਾਰੇ ਪ੍ਰਵਾਸੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਤਾਂ ਇਸ ਕਰਕੇ ਇੱਥੇ ਹੀ ਇਹਨਾਂ ਤਿਉਹਾਰਾਂ ਨੂੰ ਉਹਨਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਸਿੱਧਾ ਰੁਖ ਕਰਾਂਗੇ ਲੁਧਿਆਣਾ। ਲੁਧਿਆਣਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮੌਜੂਦ ਨੇ ਔਰ ਉੱਥੇ ਹੀ ਆਪਣੇ ਇਸ ਵੱਡੇ ਵੱਡੇ ਅਸੀਂ ਕਹਿ ਸਕਦੇ ਸਾਰੇ ਤਿਉਹਾਰਾਂ ਨੂੰ ਜਿਹੜਾ ਹੈ ਮਨਾਇਆ ਜਾਂਦਾ ਹੈ। ਲੁਧਿਆਣਾ ਵੱਲੋਂ ਕਰਦੇ ਰਜਿੰਦਰ ਸਾਡੇ ਸਹਿਯੋਗੀ ਲਾਈਵ ਮੌਜੂਦ ਨੇ ਸਾਡੇ ਨਾਲ। ਰਜਿੰਦਰ, ਇਸ ਵੇਲੇ ਦੀ ਕੀ ਕੁਝ ਤਸਵੀਰ ਹੈ? ਮਹਾਪਰਵ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਪਰਵ ਨੂੰ ਮਨਾਉਂਦੀਆਂ ਨੇ, ਪਰਿਵਾਰ ਮਨਾਉਂਦੇ ਨੇ ਪ੍ਰਵਾਸੀ।
ਬਿਲਕੁਲ, ਦੇਖੋ ਗੁਰਜੋਤ, ਕਹਿ ਦਈਏ ਕਿ ਲੁਧਿਆਣਾ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ, ਖਾਸ ਤੌਰ ਤੇ ਜਿਹੜੇ ਪੂਰਵਾਂਚਲ ਭਾਈਚਾਰੇ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਇਸ ਤਿਉਹਾਰ ਨੂੰ ਮਨਾਉਂਦੇ ਨੇ। ਤਾਂ ਇਹ 4 ਦਿਨ ਦਾ ਜਿਹੜਾ ਪਰਵ ਹੁੰਦਾ ਤਾਂ ਇਸ ਨੂੰ ਲੈ ਕੇ ਕਾਫੀ ਜਿਹੜਾ ਉਤਸ਼ਾਹ ਜ਼ਰੂਰ ਦੇਖਣ ਨੂੰ ਮਿਲਦਾ। ਤਾਂ ਇਹ ਤਸਵੀਰਾਂ ਵੀ ਜਿਹੜੀਆਂ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਸੂਰਜ ਦੇਵਤਾ ਨੂੰ ਹੁਣ ਜਿਹੜਾ ਅਰਘ ਦਿੱਤਾ ਜਾ ਰਿਹਾ, ਕਿਉਂਕਿ ਸਵੇਰ ਦੇ ਸਮੇਂ ਇਹ ਜਿਹੜਾ ਅਰਘ ਦਿੱਤਾ ਜਾਂਦਾ, ਤਾਂ ਜਿਹੜਾ 4 ਦਿਨ ਦਾ
ਜੀ।
ਨਹਿਰ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਪੂਰਵਾਂਚਲ ਭਾਈਚਾਰੇ ਦੇ ਲੋਕ ਨੇ
ਦੇਖ ਸਕਦੇ ਹੋ ਕਿ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਪੂਰਵਾਂਚਲ ਭਾਈਚਾਰੇ ਦੇ ਲੋਕ ਨੇ, ਵੱਡੇ ਪੱਧਰ ਤੇ ਇਸ ਤਿਉਹਾਰ ਨੂੰ ਮਨਾ ਰਹੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਦੇ ਲਈ ਆ ਜਿਹੜੀ ਪੂਜਾ ਅਰਚਨਾ ਵੀ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਸਵੇਰ ਤੋਂ ਹੀ ਇਹ ਜਿਹੜੀਆਂ ਰੌਣਕਾਂ ਜਿਹੜੀਆਂ ਜ਼ਰੂਰ ਆ ਦੇਖਣ ਨੂੰ ਮਿਲਦੀਆਂ ਨੇ। ਤਾਂ ਇਹ ਦੇਖਿਆ ਜਾ ਸਕਦਾ ਹੈ ਕਿ ਇੱਕ ਜਿਹੜੀ ਨਹਿਰ ਦੇ ਵਿੱਚ ਇੱਥੇ ਉਹਨਾਂ ਦੇ ਵੱਲੋਂ ਟੇਬਲ ਲਗਾਏ ਗਏ ਨੇ, ਉਸ ਦੇ ਉੱਤੇ ਹੀ ਰੱਖ ਕੇ ਜਿਹੜੀ ਉਹਨਾਂ ਦੇ ਵੱਲੋਂ ਪੂਜਾ ਕੀਤੀ ਜਾਂਦੀ ਆ ਔਰ ਇੱਥੇ ਜਿਹੜੇ ਗੰਨੇ ਆ ਉਹ ਵੀ ਲਗਾਏ ਜਾਂਦੇ ਨੇ। ਤਾਂ ਅਰਦਾਸ ਜਿਹੜੀ ਆ ਖਾਸ ਕਰ ਜਿਹੜੀ ਪੂਜਾ ਅਰਚਨਾ ਦੇ ਜ਼ਰੀਏ ਆਪਣੇ ਪਰਿਵਾਰ ਦੀ ਸੁੱਖ ਸਮਰਿੱਧੀ ਲਈ ਜਿਹੜੀ ਕਾਮਨਾ ਉਹ ਜ਼ਰੂਰ ਕੀਤੀ ਜਾਂਦੀ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਵੱਡੇ ਪੱਧਰ ਤੇ ਜਿਹੜੇ ਪੂਰਵਾਂਚਲ ਭਾਈਚਾਰੇ ਦੇ ਲੋਕ ਨੇ ਉਹ ਉਹ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ, ਕਿਉਂਕਿ ਅੱਜ ਅਖੀਰਲਾ ਦਿਨ ਹੁੰਦਾ। ਅੱਜ ਜਿਹੜੀ ਹੈ ਆਰਾਧਨਾ ਜਿਹੜੀ ਹੈ, ਪੂਜਾ ਅਰਚਨਾ ਜਿਹੜੀ ਹੈ ਜ਼ਰੂਰ ਉਹ ਕੀਤੀ ਜਾਂਦੀ ਹੈ। ਤਾਂ ਆਖਿਰ ਅੱਜ ਦੇ ਦਿਨ ਉਹਨਾਂ ਦੇ ਵੱਲੋਂ ਕਿਹੜਾ ਖਾਸ ਕਰ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਅੱਜ ਦੇ ਦਿਨ ਜਿਹੜਾ ਪ੍ਰਸ਼ਾਦ ਵੀ ਚੜਾਇਆ ਜਾਂਦਾ। ਤਾਂ ਇਹ ਮੌਜੂਦ ਹੈਗੇ ਨੇ ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਨੇ। आज पूजा अर्चना की है जी छठ मैया की?
जी सर जी।
क्या क्या खास महत्व रहता है, क्या क्या आप पूजा अर्चना के दौरान यहाँ पर आज का दिन जो रहता है?
सर, ये 4 दिन पहले शुरू हो जाता, बहुत निष्ठा भाव से किया जाता है और आज जो उगते कल शाम को डूबते हुए सूरज को अर्घ दिया जाता है। आज उगते हुए सूरज को अर्घ देके आज समाप्ति हुआ है जी।
ਤਾਂ ਬਿਲਕੁਲ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਰਸ਼ ਜਿਹੜਾ ਕਾਫੀ ਹੈਗਾ। ਤਾਂ ਇਹ ਤਸਵੀਰਾਂ ਵੀ ਦੇਖ ਸਕਦੇ ਹੋ, ਹੋਰ ਵੀ ਇੱਥੇ ਮਹਿਲਾਵਾਂ ਵੀ ਹੈਗੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਛਠ ਮਈਆ ਦੀ ਪੂਜਾ ਕਰਨ ਆਏ ਹੋ ਜੀ?
ਨਹੀਂ, ਵੈਸੇ ਦੇਖਣ ਆਏ ਆ।
ਦੇਖਣ ਆਏ ਹੋ?
ਹਾਂਜੀ।
ਤਾਂ ਹੋਰ ਵੀ ਗੱਲਬਾਤ ਕਰਾਂ। ਛਠ ਮਈਆ की पूजा करने आए हो जी?
हाँ जी।
अच्छा, कैसे ये 4 दिन का दिन जो रहते हैं?
व्रत नहीं रखते।
व्रत नहीं रखते?
बस अर्घ देने आए थे।
ਤਾਂ ਬਿਲਕੁਲ ਕੁਝ ਲੋਕ ਇੱਥੇ ਦੇਖਣ ਆਏ ਨੇ ਇਸ ਤਿਉਹਾਰ ਨੂੰ, ਕਿਉਂਕਿ ਵੱਡੇ ਪੱਧਰ ਤੇ ਪੂਰਵਾਂਚਲ ਭਾਈਚਾਰੇ ਦੇ ਲੋਕ ਇਸ ਤਿਉਹਾਰ ਨੂੰ ਮਨਾਉਂਦੇ ਨੇ। ਤਾਂ ਕੁਝ ਲੋਕ ਇਹ ਜ਼ਰੂਰ ਜ਼ਿਕਰ ਕਰ ਰਹੇ ਨੇ ਕਿ ਅਸੀਂ ਜਿਹੜਾ ਵਰਤ ਨਹੀਂ ਰੱਖਿਆ, ਪਰ ਪੂਜਾ ਅਰਚਨਾ ਜ਼ਰੂਰ ਕੀਤੀ ਜਾ ਰਹੀ ਹੈ। ਪੂਜਾ ਕੀਤੀ ਹੈ ਜੀ? अच्छा, कैसे ये त्योहार 4 दिन का त्योहार रहता है, अब आज पूजा अर्चना की जा रही है, सूर्य देवता को अर्घ दिया जाएगा।
बहुत अच्छी बात है, पूजा का पर्व मनाया जाता है सूर्य देवता का, बहुत अच्छी बात है।
क्या खास महत्वता क्या रहती है?
मानताएं पूरी होती हैं सबकी, अच्छी बात होती है। ओके।
ਤਾਂ ਬਿਲਕੁਲ ਮਹਿਲਾਵਾਂ ਜ਼ਰੂਰ ਜ਼ਿਕਰ ਕਰ ਰਹੀਆਂ ਨੇ, ਖਾਸ ਮਹੱਤਵਤਾ ਜਿਹੜੀ ਹੈ ਪਰਿਵਾਰ ਦੀ ਸੁੱਖ ਸਮਰਿੱਧੀ ਦੀ ਜਿਹੜੀ ਕਾਮਨਾ ਉਹ ਜ਼ਰੂਰ ਕੀਤੀ ਜਾ ਰਹੀ ਹੈ। ਔਰ ਇਹ ਤਸਵੀਰਾਂ ਇੱਕ ਵਾਰ ਫਿਰ ਤੋਂ ਜਿਹੜੀਆਂ ਦਿਖਾ ਦਈਏ ਕਿ ਵੱਡੇ ਪੱਧਰ ਤੇ ਜਿਹੜੇ ਭਾਈਚਾਰੇ ਦੇ ਲੋਕ ਨੇ ਉਹ ਪੂਜਾ ਅਰਚਨਾ ਕਰਕੇ ਜ਼ਰੂਰ ਆ ਰਹੇ ਨੇ। ਤਾਂ ਹੋਰ ਵੀ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਜਾ ਕਰਕੇ ਆਏ ਨੇ? ਹਾਂਜੀ, ਪੂਜਾ ਕਰਕੇ ਆਏ ਹੋ ਜੀ?
हाँ जी, नहीं,
बताओ बताओ, हर साल आते हैं?
हम हर साल आते हैं, दूध की दारी देने आते हैं। हाँ जी।
कहते हैं कि छठ मैया हर किसी की पूजा, जो पूजा करते हैं, हर किसी की मनोकामना पूर्ण करती है।
हाँ जी, ये तो है, हम भी मानते हैं और हमारी पूरी भी हुई है, हमने जो मांगा पूरा हुआ।
अच्छा, कुछ खास महत्वता कुछ?
हाँ जी, खास तो है, जो भी मांगते हैं यहाँ से मिलता है और सब बड़ी श्रद्धा से आते हैं। ये उनके बिहार के तो हैं ही हैं, पंजाब के लोग भी बहुत जुड़े हैं, वो भी सब आते हैं बहुत ज्यादा।
ਤਾਂ ਬਿਲਕੁਲ ਇਹ ਕਿਹਾ ਜਾ ਸਕਦਾ ਹੈ ਕਿ ਵੱਡੇ ਪੱਧਰ ਤੇ ਜਿਹੜੇ ਪੂਰਵਾਂਚਲ ਭਾਈਚਾਰੇ ਦੇ ਲੋਕ ਨੇ, ਦੇਖਿਆ ਜਾ ਸਕਦਾ ਤਸਵੀਰਾਂ ਦੇ ਵਿੱਚ ਕਿ ਉਹਨਾਂ ਦਾ ਹਜੂਮ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ।
ਜੀ।
ਤਾਂ ਵੱਡੇ ਪੱਧਰ ਤੇ ਜਿਹੜੇ ਭਾਈਚਾਰੇ ਦੇ ਲੋਕ ਨੇ ਇਸ ਪਰਵ ਨੂੰ ਮਨਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਅੱਜ ਜਿਹੜਾ ਅਖੀਰਲਾ ਦਿਨ ਹੈ, ਤਾਂ ਅੱਜ ਅਖੀਰਲੇ ਦਿਨ ਜਿਹੜੀ ਛਠ ਮਈਆ ਦੀ ਪੂਜਾ ਉਹ ਜ਼ਰੂਰ ਕੀਤੀ ਜਾਂਦੀ ਹੈ। ਤਾਂ ਇਸ ਦੇ ਨਾਲ ਨਾਲ ਸੂਰਜ ਦੇਵਤਾ ਨੂੰ ਜਿਹੜਾ ਅਰਘ ਹੈ ਉਹ ਜ਼ਰੂਰ ਦਿੱਤਾ ਜਾਂਦਾ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਅੱਜ ਦਾ ਦਿਨ ਇਹਨਾਂ ਦੇ ਲਈ ਕਾਫੀ ਅਹਿਮ ਹੋ ਜਾਂਦਾ। ਅੱਜ ਦੇ ਦਿਨ ਜਿਹੜੇ ਵਰਤ ਰੱਖੇ ਹੁੰਦੇ ਨੇ ਉਹ ਅੱਜ ਦੇ ਦਿਨ ਜਿਹੜੇ ਆ ਖੋਲੇ ਜਾਂਦੇ ਨੇ ਸੂਰਜ ਦੇਵਤਾ ਨੂੰ ਜਿਹੜਾ ਜਲ ਅਰਪਿਤ ਕਰਨ ਤੋਂ ਬਾਅਦ। ਜੀ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਤਮਾਮ ਤਸਵੀਰਾਂ ਦਿਖਾਉਣ ਦੇ ਲਈ ਔਰ ਤਮਾਮ ਜਾਣਕਾਰੀ ਦੇ ਲਈ। ਤਾਂ ਕੁੱਲ ਮਿਲਾ ਕੇ ਵੱਡਾ ਮਹਾਂਪਰਵ ਜਿਸ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ ਲੋਕ ਔਰ ਤਸਵੀਰਾਂ ਵੀ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ।